ਤੁਸੀਂ ਵੀ ਕਰੋ।
ਹਰਗੁਣ, ਗੁੱਡ ਮਾਰਨਿੰਗ। ਉੱਠ ਗਿਆ ਬਾਊ?
ਹਰਗੁਣ ਕਾਕਾ।
ਇੱਧਰ ਕਿੰਨੀ ਵੀ ਰੈਡੀ ਹੋ ਚੁੱਕੀ ਆ।
ਹਰਗੁਣ ਕਾਕਾ।
ਤੇ ਆਪਾਂ ਵੀ ਰੈਡੀ ਹੋ ਚੁੱਕੇ ਆ। ਹੁਣ ਜਾ ਰਹੇ ਆਪਾਂ ਹੌਸਪੀਟਲ ਕਿਰਨ ਦੀ ਮੈਡੀਸਨ ਲੈਣ ਵਾਸਤੇ। ਚਲੋ ਨਾਲ ਕਾਕਾ ਵੀ ਜਾਊ। ਕੀ?
ਕਾਕਾ।
ਕਾਕਾ।
ਹਾਏ, ਨਹੀਂ ਕਿ ਦੱਸਣਾ। ਕਾਕਾ, ਕਾਕਾ, ਹਰਗੁਣ ਕਾਕਾ, ਕਾਕਾ। ਤੁਸੀਂ ਹਾਂ।
ਸਾਰੀ ਸਾਰੀ ਦਿਹਾੜੀ ਆਹੋ ਲੱਗਾ ਰਹਿੰਦਾ ਬਸ, ਆਹੋ ਚੱਲਦਾ ਰਹਿੰਦਾ ਇਹਨਾਂ ਘਰ। ਚੱਲ ਚੱਲੀਏ ਆਪਾਂ ਵੀ ਅੱਜ।
ਚਲੋ ਚਲੋ ਜੀ।
ਬੜੇ ਦਿਨ ਹੋ ਗਏ ਉਹਨੂੰ ਆਇਆ ਨੂੰ।
Good luck.
ਰਾਤੀ ਦੀਪ ਹੁਣੀ ਆ ਗਏ ਆ ਤੇ ਹੁਣ ਆਪਾਂ ਚੱਲੇ ਆ ਮੈਡੀਸਨ ਲੈ ਕੇ, ਚੱਲੀਏ ਫਿਰ।
ਮਾਟੇ।
ਕਿਉਂ ਵੀ?
ਊਟੇ ਊਟੇ ਮਾਟੇ ਊਟੇ।
ਹਰਗੁਣ, ਦੁੱਧੂ ਪੀ ਲਿਆ? ਦੁੱਧੂ ਪੀ ਲਿਆ? ਨਹੀਂ ਪੀਤਾ? ਬੋਲਦੀ ਨਹੀਂ ਹੈ।
ਹਰਗੁਣ, ਚੁੱਪ ਕਰ ਜਾ, ਚੁੱਪ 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 ਕਰ ਜਾ। ਮੈਂ ਕਹਿੰਦੀ ਚੁੱਪ ਕਰ ਜਾ ਤੇ ਲੈ ਚੁੱਪ ਕਰ ਜਾ, ਚੁੱਪ।
ਤੇ ਟਿਕ ਕੇ ਬਹਿੰਦੀ ਕਿਤੇ, ਬਹਿੰਦੀ ਕਿਤੇ ਟਿਕ ਕੇ। ਪੈਟਰੋਲ ਪੰਪਾਂ ਤੇ ਵੇਖੋ ਕਿੱਦਾਂ ਰਸ਼ ਵਾ। ਤੇ ਸਵੇਰ ਦੀ ਖਬਰ ਆਈ ਆ ਕਿ ਪੰਪਾਂ ਤੇ ਤੇਲ ਇੱਕ ਦੋ ਦਿਨ ਨਹੀਂ ਮਿਲਣਾ, ਲੋਕੀ ਐਡਵਾਂਸ ਹੀ ਪਵਾਈ ਜਾਣ ਡਏ। ਅਸੀਂ ਪਹੁੰਚ ਗਏ ਆਪਾਂ ਹੌਸਪੀਟਲ, ਬੈਠੇ ਆ, ਡਾਕਟਰ ਸਾਹਿਬ ਦੀ ਵੇਟ ਕਰਨ ਡਏ। ਕਿਉਂ ਵੀ? ਵੇਖੋ ਕੀ ਹਾਲ ਬਣਿਆ ਪਿਆ, ਵੇਖੋ ਕਿੱਦਾਂ ਰਸ਼ ਮੇਲਾ ਲੱਗਾ ਪਿਆ ਇੱਥੇ। ਕਈ ਵੀਰ ਕੈਨੀਆਂ ਬੋਤਲਾਂ ਲੈ ਕੇ ਖਲੋਤੇ ਆ, ਪਰ ਨਹੀਂ, ਬੜਾ ਫਿਕਰ ਨਹੀਂ ਆਉਂਦਾ ਕੰਮ। ਆਪਣੀ ਗੱਡੀ 'ਚ ਵੀ ਹੈ ਵਾ, ਪਰ ਥੋੜਾ ਵਾ। ਇਹ ਮੈਂ ਕਿਹਾ ਚੱਲੀਏ ਫਿਰ ਹਨਾ। ਤਿੰਨ ਚਾਰ ਪੰਪ ਆਪਾਂ ਘੁੰਮ ਲਏ ਆ ਤੇ ਮੈਡੀਸਨ ਵੀ ਲੈ ਆਂਦੀ ਆ। ਮੈਂ ਤੇਲ ਫਿਰ ਨਹੀਂ ਮਿਲਿਆ ਸਾਨੂੰ। ਚਲੋ ਹੁਣ ਚੱਲੀਏ ਘਰ। ਸਾਨੂੰ ਪਤਾ ਨਹੀਂ ਉੱਠ ਕੇ ਬਹਿ ਵੀ ਗਈ ਹੈ ਕੁੜੀ ਸਾਡੀ।
ਨਾ ਸਹੀ ਹੈ ਕਿ ਤਾਂ ਚੁੱਕਦੀ। ਕਾਕਾ ਕਾਕਾ ਕਾਕਾ, ਨਾਸਾਂ ਸਾਂਭੋ ਆਪਣੀਆਂ।
ਕਿੱਥੇ ਕਾਕਾ? ਕਾਕਾ ਕਿੱਥੇ?
ਹਾਂ, ਕਾਕਾ ਕਾਕਾ।
ਸੌਂ ਲਿਆ? 2 ਘੰਟੇ ਹੋ ਗਏ ਸੁੱਤੇ ਨੂੰ।
ਹੁਣ ਜਾ ਰਹੇ ਆਪਾਂ ਸ਼ਹਿਰ ਨੂੰ, ਮਾਰਕੀਟ, ਕਿਉਂਕਿ ਹੁਣ ਮੋਟਰਸਾਈਕਲ ਤੇ ਸਾਨੂੰ ਜਾਣਾ ਪਿਆ, ਤੁਹਾਨੂੰ ਪਤਾ ਹੀ ਆ, ਕਿਉਂਕਿ ਤੇਲ ਇੱਕ ਦੋ ਦਿਨ ਤੋਂ ਬੰਦ ਹੋ ਗਿਆ ਵਾ। ਅੱਜ ਹੀ ਵੈਸੇ ਸਵੇਰੇ ਸਵੇਰੇ ਖਬਰ ਸੁਣੀ ਆਪਾਂ ਕਿ ਤੇਲ ਹੁਣ ਕੀ ਪਤਾ ਕਿੰਨੇ ਦਿਨ ਬੰਦ ਰਹਿਣਾ, ਇੱਕ ਦਿਨ, ਦੋ ਦਿਨ, ਕੋਈ ਨਹੀਂ ਪਤਾ ਅਜੇ ਇਹਦਾ।
ਹੁਣ ਕੌੜਾ ਤੇਲ ਪਾ ਕੇ ਗੱਡੀ ਚਲਾ ਲਈ।
ਤਾਂ ਹੀ ਦੀਪ ਨੇ ਮੋਟਰਸਾਈਕਲ ਫੜਿਆ।
ਆ ਡੈਡੀ ਨੇ ਤੇਲ ਵੇਖ ਮੋਟਰਸਾਈਕਲ ਪਹਿਲਾਂ ਪਾ ਕੇ ਰੱਖਿਆ ਸੀ ਹੈਂ।
ਚਲੋ।
ਭਾਜੀ, ਇੰਨਾ ਸ਼ੁਕਰ ਆਪਾਂ ਮੱਥਾ ਟੇਕ ਸਰਹੰਦ ਤੋਂ ਮਤਲਬ ਟਾਈਮ ਨਾਲ ਆ ਗਏ ਆ, ਨਹੀਂ ਤੇ ਮੁਸ਼ਕਲ ਦੇ ਵਿੱਚ ਆ ਜਾਣਾ ਸੀ ਵਾਪਸ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ, ਨਹੀਂ ਤੇ ਬੜੀ ਮੁਸ਼ਕਲ ਹੋਣੀ ਸੀ। ਚਲੋ, ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ। ਹੁਣ ਗਿਫਟ ਲੈਣ ਚੱਲਿਆ ਦੀਪ ਡੈਡੀ ਵਾਸਤੇ ਕੋਈ। ਆਪਾਂ ਤੇ ਕੱਲ ਲੈ ਹੀ ਜਾਂਦਾ ਗਿਫਟ ਤੇ ਤੁਹਾਨੂੰ ਵਿਖਾ ਲਿਆ ਨਹੀਂ ਵੈਸੇ। ਓਹੋ, ਸੀਤ ਹੀ ਬੜੀ ਵਰਨ ਡਈ ਆ ਤੇ ਬੱਲੇ ਬੱਲੇ, ਬੜੀ ਸੀ, ਬਹੁਤ ਸੀ।
ਕੀ ਕਾ ਤੇਲ ਮੋਕਾ ਲੱਗਦਾ, ਤਾਂ ਹੀ ਵਿਚਾਰਾ ਵੇਟ ਕਰਾਉਣਾ, ਕੀ ਕਰਨਾ, ਕਰਦੇ ਆ ਕੀ ਕਰਨਾ।
ਲੈ ਪਹੁੰਚ ਗਿਆ ਆਪਾਂ ਚੱਕਰੀ ਚ। ਹੋਏ ਹੋਏ, ਰਸ਼ ਕਰੋ ਚੱਕ ਤੁਸੀਂ।
ਪੰਪ ਦੀ ਬਜਾਏ ਇੱਧਰ ਕਾਰਾਂ ਲੈ ਆਉਂਦੇ ਚੰਗਾ ਹੈ। ਹਾਂ ਲੈ ਅਨਾਰ ਵੇਖੋ, ਤੇਲ ਨਾ ਪਾਓ, ਅਨਾਰ ਫੜੋ ਸਗੋਂ ਤਾਕਤ ਆਵੇ ਮਾਸਾ।
ਅਨਾਰ ਵੇਖਣ ਡੇ ਕਿ ਨਹੀਂ ਵੇਲਾ ਸਸਤੇ ਭਾਅ ਦੇ। ਕਿੱਥੇ ਭੂਸ਼ਣ ਕਾ ਲੈ ਵੀ ਆ ਗਿਆ ਆਪਣਾ ਭੂਸ਼ਣ।
ਭੂਸ਼ਣ ਫੜੀ ਜਾਣਾ।
ਨਹੀਂ, ਗਿਫਟ ਲੈ ਲਿਆ ਆਪਾਂ, ਚੱਲੇ ਹੁਣ ਵਾਪਸੀ। ਐਂ ਲੰਘ ਜਾਣੇ ਸਿੱਧਾ ਹੀ।
ਆਹ ਲੋ ਕਿੰਨੀ ਘੈਂਟ ਜੀ ਹੈ ਕਿ ਨਹੀਂ?
ਕੋਈ ਨਹੀਂ, ਖੜਦੇ ਕਿਹਦਾ ਵਿਆਹ ਹੁੰਦਾ।
ਇਹ ਹੈਗਾ ਆ ਭੂਸ਼ਣ ਦਾ ਅਗਲੇ ਬੰਨੇ ਆਵੇ ਏਕਤਾ ਗਾਰਮੈਂਟ, ਮਸ਼ਹੂਰੀ ਕਰਤੀ ਇਹਨਾਂ ਦੀ ਆਪਾਂ, ਏਕਤਾ ਗਾਰਮੈਂਟ।
ਚਲੋ ਵੀ, ਡੈਡੀ ਦਾ ਬਰਥਡੇ ਲੱਗੇ ਸੈਲੀਬ੍ਰੇਟ ਕਰਨ ਤੇ ਫਿਰ ਆਪਾਂ ਚੱਲੀਏ ਹੁਣ। ਦਿਨ ਅੱਗੇ ਬੜੇ ਹੋ ਗਏ ਆ ਸਾਰੇ ਉਧਰ।
ਉਹ ਅੱਜ
ਨਹੀਂ ਨਹੀਂ, ਹੋ ਰਿਹਾ, ਹੁਣ ਚੱਲੀਏ। ਅੱਗੇ ਬੜੇ ਦਿਨ ਹੋ ਗਏ, 3-4 ਦਿਨ ਇਹ ਲਾਏ ਆ ਤੇ ਰਾਤੀ ਆਏ ਵੀ। ਤੇ ਹੁਣ ਮੈਂ ਕਿਹਾ ਚਲੋ ਅਸਾਂ ਬਰਥਡੇ ਆ ਗਿਆ ਡੈਡੀ ਜੀ ਤੇ ਮੈਂ ਸੈਲੀਬ੍ਰੇਟ ਕਰਕੇ ਫਿਰ ਚੱਲੀਏ ਅਸੀਂ।
ਸ਼ੇਰ ਫੇਰ ਆਉਣਾ ਨਹੀਂ ਇਹ ਕੀ ਦਾ ਬੜੇ ਨੂੰ ਖਿੱਚ ਉਹ
ਲੈ ਕਰਤਾ ਹੀ ਖਰਾਬ। ਮੈਂ ਸਿੰਗਲ ਹੀ ਰਹਿਣ ਦੇ ਇਹਨੂੰ, ਸਿੰਗਲ ਹੀ ਹੁੰਦਾ ਏ।
ਸਿੰਗਲ ਹੀ ਹੁੰਦਾ ਹੈ। ਚਲੋ ਠੀਕ ਹੈ।
ਉਸ ਹਿਸਾਬ ਨਾਲ ਦਿੱਤਾ ਉਹਨੂੰ। ਆਹ ਬੜੇ ਵਧੀਆ ਲੈਂਦੇ ਅੱਖਰ ਜੇ। ਆ ਕੀ ਇਹ ਕਿੱਦਾਂ ਵਾ ਇਹ? ਰੁਕ ਜਾ ਯਾਰ ਇੱਕ ਮਿੰਟ, ਤੈਨੂੰ ਕੁਛ ਨਹੀਂ ਪਤਾ ਕਿੱਦਾਂ ਲੱਗਣਾ ਵਾ ਇਹ। ਉੱਤੇ ਲਿਖਿਆ ਵਾ ਇੱਦਾਂ।
ਆਹ ਲਿਖਿਆ ਹਾਂ ਜੀ, ਬੜੀ ਲੱਗੀ ਨੇ।
ਆਹੋ, ਆਹ ਦੇਖ, ਇੱਦਾਂ ਵਾ ਯਾਰ, ਆਹ ਵਾ
ਆ ਕੀ ਹੈ
ਐਚ।
ਇਹ? ਬਾਅਦ ਆ ਕੀ ਹੈ ਦਿੱਤਾ ਇਹਨੇ? ਅੱਛਾ, HA ਕਿੱਥੇ ਆ? ਮੁੜ ਕੇ ਇਕੱਠਾ ਲੈਣਾ HAAA।
ਆਹ ਕੀ ਲਿਖਿਆ? ਇੱਦਾਂ ਵਾ ਯਾਰ।
ਆਈ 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 ਭਾਈ, ਬਣ ਗਿਆ। ਇੱਧਰ ਵੇਖੋ, ਆਹ ਵੇਖੋ, ਬਣ ਗਿਆ ਯਾਰ ਇਹ।
ਆ ਹੈਪੀ
ਆ ਜੇ ਐਦਾਂ ਕਿਉਂ ਮੰਨਦੇ ਜੇ? ਆਹ ਤੇ ਕੰਮ ਹੀ ਬੜਾ ਵਧੀਆ ਯਾਰ। ਆਹ ਮੈਨੂੰ ਭੁਲੇਖਾ ਲੱਗੀ ਗਿਆ, ਮੈਂ ਕਿਹਾ ਇਹ ਚੱਕਰ ਬਣ ਡਿਆ।
ਬੀ
ਠੀਕ ਆ।
BR ਇੱਦਾਂ।
ਆਹੋ ਸਹੀ ਆ, ਹੁਣ ਉਹ ਸਹੀ ਹੋ ਗਏ।
ਹਾਂ, ਠੀਕ ਹੋ ਗਿਆ ਨਾ?
ਆ ਇਦਾਂ ਹੋ ਜਾਣਾ। ਆ ਕਰੈਕਟ ਹੋ ਗਿਆ, ਉਧਰ ਕਰੈਕਟ ਹੋ ਗਿਆ, ਬਣ ਗਈ ਗੱਲ। ਚਲੋ ਜੀ। ਇਹਦਾ ਸੇਬਾ ਕਿੱਥੇ ਹੈ?
ਆਹੋ।
ਉਹ ਕਰਤਾ ਸੈੱਟ, ਉਹ ਬੜਾ ਵਧੀਆ ਲਾਤਾ ਇੱਕ ਦੀਪ ਨੇ ਤੇ ਆ ਵੀ ਲੱਗਾ ਸੈਟਿੰਗ ਕਰਨ। ਚਲੋ ਮਿੰਟੋ ਮਿੰਟੀ ਕੱਟੋ ਕੇਕ ਤੇ ਫਿਰ ਚੱਲੀਏ ਯਾਰ, ਅਸੀਂ ਬਹੁਤ ਲੇਟ ਹੋ ਗਏ ਅਸੀਂ। ਕਿੰਨੇ ਦਿਨ ਸਾਨੂੰ ਰੱਖਿਆ ਤੁਸੀਂ ਇੱਥੇ?
10 ਦਿਨ।
4-5 ਦਿਨ ਤੁਸੀਂ ਲਾ ਕੇ ਆਏ ਜੇ ਤੇ ਹੁਣ ਬਹੁਤ ਸੋਹਣਾ ਆਹ ਵਧੀਆ ਸਗੋਂ, ਇਹ ਨਾ ਖਰਾਬ ਹੋਣਾ ਨਾ ਕੁਛ, ਜਿਵੇਂ ਹੈ ਇੱਦਾਂ ਰਹਿਣਾ।
ਇੱਥੇ ਲਾ ਦਈਏ ਯਾਰ, ਦੱਸੋ ਭਾਈ। ਏਦਾਂ ਠੀਕ ਆ ਬਸ, ਠੀਕ ਆ। ਨਹੀਂ ਸੱਚ।
ਟੇਪ ਹੈਗੀ?
ਨਹੀਂ ਨਹੀਂ ਯਾਰ, ਇਦਾਂ ਕਰਨਾ ਚਾਹੀਦਾ ਸੱਚਾ ਦਿਮਾਗੋਂ ਮੈਂ ਵੀ ਨਹੀਂ ਕੰਮ ਲੈਣ ਡਿਆ ਨਾ।
ਆਹੋ, ਇਹਨੂੰ ਤਾਂ ਕਰਕੇ ਲਾ ਦੇ, ਚੱਕ ਦੇ। ਚਲੋ ਠੀਕ।
ਇੱਧਰ ਇਹਨੂੰ ਤਾਂ ਕਰਕੇ ਲਾ ਦਿੰਦੇ ਹਨਾ ਭਾਈ ਯਾਰ, ਠੀਕ ਆ, ਵੇਖਿਓ ਭਲਾ।
ਮੈਂ ਨਾ ਬਹੁਤ ਵਧੀਆ ਕਰਤਾ ਈ।
ਵਧੀਆ ਹੋ ਗਿਆ ਹਨਾ।
ਲਓ ਜੀ ਸਰਪ੍ਰਾਈਜ਼।
ਓ ਵੈਰੀ ਗੁੱਡ।
ਠੀਕ ਆ ਭਾਈ, ਦੱਸਿਓ ਯਾਰ, ਠੀਕ ਹੈ।
ਬਹੁਤ ਸੋਹਣਾ ਲਾਤਾ ਇਹਦੇ ਤੇ ਪੌਪਕੌਰਨ ਖਾ ਲਾ। ਇਹ ਕਰਨ ਦੀ
ਮਸਲਾ ਮਸਲਾ।
ਖਾ ਲਾ ਪੌਪਕੌਰਨ। ਓਏ ਡੋਲ ਤਾਂ ਕਰਤਾ ਨੁਕਸਾਨ ਇੱਧਰ।
ਉਹ ਡੁੱਲ ਗਏ।
ਦੇਖੋ ਯਾਰ, ਠੀਕ ਆ।
ਜਿੰਨਾ ਵੱਡੇ ਹੋ ਤਾਂ ਉਧਰ ਬੈਠੇ।
ਠੀਕ ਆ ਭਾਈ, ਵੇਖੋ ਯਾਰ, ਮਾੜਾ ਜਿਹਾ ਬੰਦ ਤਾਂ ਕਿ ਉਹ ਥੋੜਾ ਜਿਹਾ ਹਵਾ ਜਿਹਦੇ ਵਿੱਚ ਹੋਈ ਜਾਂਦਾ ਸੀ ਯਾਰ।
ਬਹੁਤ ਸੋਹਣਾ ਕਰਤਾ। ਇਸ ਤੋਂ ਕੁਛ ਨਹੀਂ,
ਹਨਾ।
ਉਹ ਵੱਖਰਾ ਹੀ ਹੈ ਵੈਸੇ, ਉਹ ਤੋਂ ਵੱਖਰਾ ਰੰਗ ਹੀ ਹੈ।
ਹਾਂਜੀ। ਤੇ ਪੌਪਕਾਰਨ ਉਹ ਕੀ ਲੱਗੇ ਸੀ?
ਆਹ ਵੱਖਰੇ।
ਗੁਬਾਰੇ ਹੈਗੇ ਫਿਰ।
ਭਾਈ ਜੇ ਕੋਈ ਪੌਪਕੌਰਨ ਖਾਣ ਡੇ ਤੇ ਉਹ ਬਲੂਨ ਲੱਗੇ ਉੱਧਰ, ਕਹਿੰਦੇ ਆਹ ਪੌਪਕੌਰਨ ਜਿਹੜੇ ਨਹੀਂ ਬੜੇ ਚੱਲਦੇ ਲੱਗੇ।
ਚਲੋ ਹੋ ਜਾਂਦਾ ਕੁਛ, ਨਿਕਲ ਜਾਂਦੀ ਗੱਲ।
ਅਜੇ ਕਿੰਨੇ ਪਏ ਈ।
ਆ ਕਹਿੰਦੇ ਤੇਰਾ ਫੇਵਰੇਟ ਕਲਰ ਗ੍ਰੇ।
ਲੈ ਵੀ ਤੇਰਾ ਬੰਦ ਨੇ, ਲੈ ਲਾ ਮਿੰਟੋ ਮਿੰਟੀ ਬਲੂਨ ਚੱਕ।
ਉਹ ਟੇਬਲ ਤੇ ਕਿੰਨੇ ਸੋਹਣੇ ਲੱਗਣ ਡੇ ਪਏ ਉੱਥੇ।
ਨਹੀਂ ਤੇ ਐਵੇਂ ਬਾਹਰ ਡੈਕੋਰੇਸ਼ਨ ਦੇ ਪੈਸੇ ਲੈਂਦੇ ਆ। ਬੜੀ ਵਧੀਆ ਕਰਦੇ ਡੈਕੋਰੇਸ਼ਨ, ਵੇਖੀ ਉਦੋਂ ਕੀਤੀ ਨਾ।
ਜੇ ਕਰਾਉਣੀ ਹੋਵੇ ਤੇ 5000 ਚ ਕਰ ਦਾਂਗੇ ਗੁਲਾਈ।
ਇੱਧਰ ਹਰਗੁਣ ਆ ਗਈ।
ਇਹ ਲਾ ਦੇ ਟੋਪੀ। ਬਾਹਰ ਸੀਟ ਬੜੀ ਪੈਣ ਡਈ ਮੈਨੂੰ। ਅਗਰ ਚੀਜ਼ ਹੈਗੀ ਬਣਾ ਕਿੱਥੇ ਰੱਖੀ ਹੈ ਉਹ ਜਿਹੜੀ ਚਿੱਟੀ ਜੀ ਹਨਾ, ਬੰਦਾ
ਆਹ ਸਮੋਸੇ ਆ ਗਏ ਗਰਮ, ਮੁੜ ਕੇ ਠੰਡੇ ਹੋ ਜਾਣੇ।
ਵਾਓ ਵਾਓ, ਕੀ ਬਾਤ ਹੈ! ਮੇਰਾ ਰਾਜਮਾ ਬਣ ਗਿਆ। ਗੁਣ।
ਦੇਖੀ ਭਾਈ, ਭਲਾ ਜਾਲੀ ਜਾਲੀ ਪਈ, ਜੇ ਕਿਸੇ ਨੇ ਫੜ ਲੈਣਾ ਦੱਸੇ ਗੁਬਾਰੇ ਨੂੰ, ਠੀਕ ਹੈ। ਇਦਾਂ ਹੀ ਇੱਧਰ ਨੂੰ ਬਣਾ ਦਿੰਦੇ ਆ ਤੇ ਜਿਹੜੇ ਮੁੱਕਦੇ ਉਹਨਾਂ ਨੂੰ ਟਾਈਟ ਕਰ ਦਿੰਦੇ ਆ।
ਹਰਗੁਣ ਕਾਕੇ।
ਲਾ ਯਾਰ ਇਹਨੂੰ।
ਹਾਂ, ਖਾ ਲਓ ਫਿਰ ਲਾਇਓ ਬਾਅਦ ਚ।
ਇੱਥੇ ਕਦੋਂ?
ਇੱਧਰ ਮੰਮੀ ਜੀ ਨੇ ਲੈ ਆਂਦੇ ਨੇ ਸਮੋਸੇ। ਚਾਹ ਅਜੇ ਆਈ ਨਹੀਂ, ਕੱਲੇ ਸਮੋਸੇ ਆ ਗਏ।
ਯਾਰ ਕੋਈ ਸਮੋਸੇ ਖਾਣ ਡਿਆ, ਕੋਈ ਡੈਕੋਰੇਸ਼ਨ ਕਰਨ ਡਿਆ। ਡੈਕੋਰੇਸ਼ਨ ਵਾਲਿਆਂ ਨੇ ਸਮੋਸਾ ਪੁੱਛ ਲੈਣਾ ਸੀ ਕੋਈ।
ਉਹ ਕਹਿੰਦੇ ਨਹੀਂ।
ਹੈਂ?
ਕਹਿੰਦੇ ਨਹੀਂ।
ਹੈ ਭਾਜੀ, ਡੈਕੋਰੇਸ਼ਨ ਵਾਲੇ ਉਹ ਕੋਈ ਖਾਣਾ ਕੋਈ ਚੀਜ਼?
ਖਾਣੇ ਖਾਣੇ ਤੁਹਾਡੇ ਕੋਲ ਭਾਜੀ ਪੈਸੇ ਵੀ ਲੈਣੇ ਨੇ, ਸਮੋਸੇ ਖਾਣੇ ਤੁਸੀਂ ਹੁਣ ਪੈਸੇ ਪੂਰੇ ਹੋ ਗਏ ਭਾਜੀ ਤੁਹਾਡੇ ਸਮੋਸੇ ਦੇ।
ਕਹਿੰਦੇ ਮੈਂ ਕਿਸੇ ਕਹਿੰਦੇ ਮੈਂ ਕਿਸੇ ਦੇ ਘਰ ਦੀ ਚੀਜ਼ ਨਹੀਂ ਖਾਂਦਾ।
ਲਓ ਜੀ, ਡੈਕੋਰੇਸ਼ਨ ਹੋ ਗਈ ਆ। ਬਹੁਤ ਵਧੀਆ ਕੀਤੀ ਵੀਰ ਨੇ ਡੈਕੋਰੇਸ਼ਨ। ਕਰੋ ਚੈੱਕ। ਬਸ ਹੇਠਾਂ ਨਹੀਂ ਦੁਬਾਰੇ ਮੁੱਕ ਗਏ।
ਬਸ। ਦੁਬਾਰੇ ਹੋ ਗਏ।
ਚਲੋ।
ਚਲੋ ਯਾਰ।
ਹਾਂਜੀ।
ਕੀ ਕਿਹਾ ਚੱਲੀ ਆ?
ਗੁੜੀਆ, ਹਰਗੁਣ, ਕੀ ਗੱਲ, ਠੰਡ ਲੱਗਣ ਡਈ?
ਕੀ ਸਾਰਾ ਕਰੀਏ ਤੇ ਭਾਵੇਂ ਠੀਕ ਆ।
ਲਓ ਜੀ, ਕੇਕ ਕਰੋ ਚੈੱਕ ਤੁਸੀਂ ਪਹਿਲਾਂ।
ਪਾਪਾ।
ਥੱਲੇ ਵਾਲਾ। ਹਾਂ,
ਨੀਚੇ ਲੈ ਜਿਓ ਤੁਸੀਂ ਪੈਕ ਕਰਕੇ।
ਠੀਕ ਹੈ।
ਮੈਂ ਕਿਹਾ ਫਿਰ ਉਹ ਆਪਣਾ ਕਾਲਾ ਰਸਗੁੱਲਾ ਦੇਣਾ ਨਹੀਂ ਲਾਲ।
ਨਹੀਂ, ਠੀਕ ਹੈ।
ਚਲੋ ਆਓ ਡੈਡੀ ਜੀ, ਆ ਚਲਾਓ ਤੂੰ ਜੀ ਆਣ ਕੇ ਆਈਡੀ।
ਬਹੁਤ ਵਧੀਆ।
ਉਹ ਡੱਬੀ ਤੀਲਾਂ ਨਹੀਂ ਭਲਾ ਕਿੱਥੇ ਯਾਰ?
ਇੱਕੋ ਜਾਂਦੀ ਆ।
ਖੋਲ ਲੈਂਦੇ ਕੋਈ। ਚਲੋ।
ਲਓ, ਸਾਰੇ ਮੈਂਬਰ ਆ ਗਏ।
ਚਲੋ ਡੈਡੀ ਜੀ।
ਕੋਈ
ਕੱਲ ਦੀ ਤੀਲ ਪਈ ਹੈ, ਮੈਂ ਸੱਦਿਆ ਸੀ ਨਾ ਸੀ।
ਹਾਂਜੀ।
ਹਾਂ ਜੀ। ਮਾਤਾ ਜੀ ਨੇ।
ਇਹ ਤੇ ਉਦਾਂ ਹੀ ਆ।
ਹਰਗੁਣ ਨੂੰ ਵੇਟ ਕੀਤੀ। ਵੱਡੇ ਕਹਿਣਾ।
ਮੰਮੀ ਤੁਸੀਂ ਕਹੋ ਵੱਡੇ ਟੂ ਟੂ ਕਰਦੇ ਵੀ।
ਮੰਮੀ ਕਹਿ ਦੋ।
ਲੋ ਨਾ ਪਹਿਲਾਂ ਹੀ ਆ ਚਲਾ ਨਾ।
ਚਲੋ ਆ ਜਾ।
ਚਲੋ ਵੀ ਚਲੋ।
ਤੁਸੀਂ ਖਲੋ ਲੈ ਮੈਂ ਬਣਾਉਣਾ।
ਹਾਂ।
ਲਾਓ।
ਉਹ ਵੀ ਚਲੋ, ਬਸ ਨਾ ਬੁਝੇ ਨਾ ਬਸ ਹੁਣ।
ਵਾਹ ਵਾਹ ਸ਼ਾਬਾਸ਼।
ਓ ਵੈਰੀ ਗੁੱਡ।
ਉਹ ਮਸ਼ੀਨ ਜੀ ਚੱਲੀ ਵੀ ਤੇਜ਼। ਹੈਪੀ ਬਰਥਡੇ ਕੱਟ ਦੋ, ਲਓ ਕਿਹੜੀ ਤਾੜੀਆਂ ਮਾਰਨੇ ਕੱਟੋ।
ਹੈਪੀ ਬਰਥਡੇ। ਤਾੜੀਆਂ ਮਾਰੋ, ਤਾੜੀਆਂ ਤਾੜੀਆਂ।
ਵਰੁਣ ਹੱਥ ਰੱਖ, ਚਲੋ ਕੱਟੋ।
ਹਾਂ ਹਾਂ।
ਆ
ਆਪੇ ਖਾ ਲੈਣਾ। ਲਓ ਹੱਥ ਰੱਖੋ, ਡੈਡੀ ਨੂੰ ਖਵਾ ਦਈਏ ਤੇ।
ਚਲੋ। ਹੈਪੀ ਬਰਥਡੇ ਤੁਹਾਨੂੰ।
ਸ਼ਾਬਾਸ਼।
ਤੁਹਾਨੂੰ
ਹੈਪੀ ਨਿਊ ਇਅਰ ਸਾਰੇ।
ਚਲੋ।
ਕਰਨ ਦੀਦੀ ਹੁਣ ਲੱਗੇ ਨੇ ਗਿਫਟ ਦੇਣ।
ਗੁੱਡ ਵੇ ਕੀ ਹੈ, ਇੰਨਾ ਕੀ ਖਰਚਾ ਕੀਤਾ।
ਪਰ ਨਹੀਂ ਕੋਈ ਨਹੀਂ, ਜਿੱਧਰ ਮਰਜ਼ੀ ਖੋਲ ਵੇਖੋ ਤੁਸੀਂ ਆਪਣੇ। ਖੋਲੋ।
ਕਿਆ ਕਹਿਣੇ ਜੀ
ਘੜੀ ਗਿਫਟ ਕੀਤੀ।
ਬਹੁਤ ਵਧੀਆ, ਬਹੁਤ ਵਧੀਆ।
ਇੱਕ ਤਾਂ ਉਹ ਮੈਡਮ ਨੇ ਬਹੁਤ ਤੰਗ ਕੀਤਾ ਹੈ।
ਬਹੁਤ ਵਧੀਆ।
ਟਾਈਮ ਕੋਈ ਨਹੀਂ, ਮਾੜਾ ਮੋਟਾ ਹੋਏਗਾ ਉਹ ਠੀਕ ਕਰਵਾ ਲਿਓ ਕਿ ਸਹੀ ਹੈ।
ਨਹੀਂ, ਟਾਈਮ ਬਹੁਤ ਬਿਲਕੁਲ ਸਹੀ, ਬਹੁਤ ਵਧੀਆ, ਬਹੁਤ ਵਧੀਆ।
ਇੱਧਰ ਵੇ ਹਰਗੁਣ ਸਤਾਨੀਆਂ ਕਰਨ ਦੀ।
ਓਪਨ ਕਰੋ ਇੱਧਰ। ਇੱਕ ਮੇਰੇ ਵੱਲੋਂ ਜੀ ਤੇ ਇੱਕ ਸੰਦੀਪ ਵੱਲੋਂ ਲੱਗੇ। ਤੇ ਆਹ ਹੈ ਬੜੀ ਦੋਨਾਂ ਮਤਲਬ
ਬੜਾ ਵਧੀਆ।
ਮਾੜਾ ਖੋਲ ਕੇ ਖੋਲ ਕਿੱਦਾਂ? ਓਕੇ, ਡਬਲ ਐਕਸਲ ਆ ਪਜਾਮਾ ਥੋੜਾ ਜਿਹਾ ਕਰਾਉਣਾ ਪੈਣਾ ਮੈਨੂੰ ਲੱਗਦਾ।
ਨਾਲ ਬਣ ਗਿਆ ਮੇਰਾ। ਉਹਨਾਂ ਤੇ
ਠੀਕ
ਬਹੁਤ ਵਧੀਆ ਵਧੀਆ ਵੀਡੀਓ ਬਣਾਉਂਦੇ ਵਾਲੇ।
ਥੋੜਾ ਪੁੱਛ ਪੁੱਛ।
ਬੜੀ ਜ਼ਬਰਦਸਤ। ਵਧੀਆ, ਬਹੁਤ ਵਧੀਆ। ਜਿੰਦੇ ਰਹੋ ਭਾਈ, ਬਹੁਤ।
ਉਹਨੇ ਤੁਸੀਂ ਪਾਉਣੇ।
ਸੀਟ ਗੱਡੀ ਬਾਹਰ। ਚਲੋ ਠੀਕ ਆ ਫਿਰ। ਹਾਂ,
ਹਾਂ, ਉਹ ਕਿੱਥੇ ਚੱਲੇ?
ਇਹਨੂੰ ਟੋਪੀ ਕਿੱਦੀ ਪਾਈ? ਚੰਗਾ ਫਿਰ, ਮਿਲਦੇ ਆ ਕੱਲ ਪਰਸੋਂ ਤੱਕ ਫੇਰ।
ਚੱਲੇ।
ਚੱਲੀਏ ਹੁਣ ਯਾਰ।
ਲੈ ਕੋਈ ਯਾਰ ਮੈਂ ਰੱਬ ਹੁਣ ਮੈਂ ਆਪ ਹੀ ਢਿੱਲਾ ਜਿਹਾ ਬੋਲਣ ਦਾ।
ਵਧਾਈਆਂ ਨਾਲੇ ਵੱਡੇ ਦੀਆਂ ਫੇਰ ਇੱਕ ਵਾਰੀ। ਨਹੀਂ ਨਹੀਂ, ਹੁਣ ਚੱਲੀਏ ਯਾਰ।
ਗਜਰੇਲਾ ਬਣਾਉਂਦੇ ਆ ਜਾਓ ਅੱਜ।
ਨਹੀਂ, ਤੂੰ ਰਹਿਣ ਦੇ, ਤੇਰੇ ਲਾ ਕਿਸੇ ਲਾ ਮੁੱਲ ਲੈ ਜਾਂਦੇ ਆ, ਤੂੰ ਰਹਿਣ ਦੇ।
ਕਹਿੰਦਾ ਹੈ ਓਕੇ।
ਅਸੀਂ ਚੱਲੇ ਘਰ ਵਾਪਸ।
ਲਓ ਜੀ, ਚੱਲ ਪਿਆ ਆਪਾਂ ਘਰ ਨੂੰ ਵਾਪਸ। 5-6 ਦਿਨ ਦਾ ਟੂਰ ਕੱਢ ਹੀ ਆਏ ਵੈਸੇ ਆਪਾਂ। ਹੈਂ, ਟਾਈਮ ਹੋ ਗਿਆ, ਸ਼ਾਮ ਦੇ 6 ਵੱਜ ਚੁੱਕੇ ਆ ਤੇ ਚਲੋ ਮਿਲਦੇ ਆ ਘਰ ਜਾ ਕੇ ਤੁਹਾਨੂੰ ਫਿਰ। ਪਹੁੰਚ ਗਏ ਆਪਾਂ ਘਰ। ਕੱਢੋ ਸਮਾਨ ਥੋੜਾ ਬਹੁਤ, ਲਿਆ ਭਾਰਾ ਮੈਂ ਲੈ ਜਾਂਦਾ, ਕੋਈ ਗੱਲ ਨਹੀਂ। ਆਉਂਦਿਆਂ ਲਾ ਲਿਆ ਹੀਟਰ। ਗਰਮੀ ਠੰਡ ਬੜੀ ਹੈ, ਗਰਮੀ ਕਹਿਣ ਦੇ, ਠੰਡ ਬੜੀ ਹੈ। ਦੁੱਧ ਲੈ ਆਈਏ।
ਤੇ ਸਬਜ਼ੀ ਪਾ ਕੇ ਨਾ ਖਾ।
ਮੈਂ ਵੀ ਪਹੁੰਚ ਗਏ ਆਪਾਂ ਘਰ। ਆਉਂਦਿਆਂ ਦੁੱਧ ਉਬਾਲਤਾ ਵੇਲਾ, ਹਨਾ ਮੰਮੀ?
ਆ ਤੇਰਾ ਪਾਣੀ ਰਿੱਝਣ ਲੱਗ ਪਿਆ।
ਹੂੰ ਹੂੰ ਹੁਣ ਖੋਏ ਮਾਰਨ ਦੀ ਗੱਲ ਚੱਲਣ ਡਈ, ਮੰਮੀ ਕਹਿੰਦੇ ਖੋਆ ਮਾਰਦੇ ਆ ਸਵੇਰੇ। ਮੈਂ ਕਿਹਾ ਮੰਮੀ ਕਹਿਣ ਡੇ ਕਿ ਜਦ ਸਵੇਰੇ ਖੋਆ ਮਾਰਾਂਗੇ 3-4 ਕਿਲੋ ਦੁੱਧ ਲਿਆ ਕੇ।
ਮਾਰਨਾ ਉਹਨੂੰ, ਕੁੱਟਣਾ।
ਹੈਂ?
ਉਹਨੂੰ ਕੁੱਟਣਾ।
ਕੁੱਟਣਾ ਥੋੜੀ। ਹਾਂਜੀ, ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਸਵੇਰੇ ਘੈਂਟ ਜਿਹੇ ਵਲੌਗ ਦੇ ਨਾਲ। Bye, good night. ਠੰਡ ਬਹੁਤ ਜ਼ਿਆਦਾ ਵਾ, ਸਾਰੇ ਆਪੋ ਆਪਣਾ ਖਿਆਲ ਰੱਖੋ। Bye bye.